ਇੱਕ ਪਾਸੇ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਹੜੇ ਜਦੋਂ ਆਪਣੇ ਧੀ ਪੁੱਤ ਦਾ ਵਿਆਹ ਕਰਦੇ ਆ ਤੇ ਨਾ ਉਹ ਦਹੇਜ ਲੈਂਦੇ ਆ, ਨਾ ਉਹ ਦਹੇਜ ਜਿਹੜਾ ਦਿੰਦੇ ਆ, ਔਰ ਬੜੇ ਸੋਹਣੇ ਇਹ ਵਿਆਹ ਜਿਹੜੇ ਆ ਇਹ ਸਿਰੇ ਚੜ੍ਹ ਜਾਂਦੇ ਆ। ਬੜੀਆਂ ਮਿਸਾਲਾਂ ਨੇ, ਬਹੁਤ ਸਾਰੀਆਂ ਮਿਸਾਲ ਜਿਹੜੀਆਂ ਸਾਨੂੰ ਵੇਖਣ ਨੂੰ ਮਿਲਦੀਆਂ, ਜਿੱਥੇ ਜਦੋਂ ਬਰਾਤ ਲੈ ਕੇ ਮੁੰਡੇ ਵਾਲੇ ਜਾਂਦੇ ਆ, ਬੜਾ ਸਾਦਾ ਵਿਆਹ ਕੁੜੀ ਵਾਲਿਆਂ ਨੇ ਉੱਥੇ ਅਰੇਂਜਮੈਂਟ ਕੀਤਾ ਹੁੰਦਾ, ਉਹ ਬੜੇ ਸਾਦੇ ਢੰਗ ਨਾਲ ਵਿਆਹ ਹੁੰਦਾ, ਉਸ ਤੋਂ ਬਾਅਦ ਉਹ ਕੁੜੀ ਲੈ ਕੇ ਆਪਣੇ ਘਰ ਆ ਜਾਂਦੇ ਆ ਔਰ ਉਹਨਾਂ ਦਾ ਜੀਵਨ ਜਿਹੜਾ ਬੜਾ ਸੁਖੀ ਵਸਦਾ। ਪਰ ਦੂਜੇ ਪਾਸੇ ਇਸੇ ਸਮਾਜ ਦੇ ਵਿੱਚ ਕੁਝ ਲਾਲਚੀ ਲੋਕ ਵੀ ਨੇ, ਕੁਝ ਲੋਭੀ ਲੋਕ ਵੀ ਨੇ, ਜਿਨ੍ਹਾਂ ਨੂੰ ਇਉਂ ਲੱਗਦਾ ਕਿ ਜੇ ਅਸੀਂ ਹੁਣ ਬਰਾਤ ਲੈ ਕੇ ਅਗਲੇ ਦੇ ਘਰ ਢੁੱਕ ਹੀ ਗਏ ਆ, ਉੱਥੇ ਚਲੇ ਗਏ ਆ, ਤੇ ਕਿਉਂ ਨਾ ਇਹਨਾਂ ਦੀ ਛਿੱਲ ਲਾਹ ਲਈਏ, ਕਿਉਂ ਨਾ ਇਹਨਾਂ ਨੂੰ ਬਲੈਕਮੇਲ ਕਰੀਏ, ਕਿਉਂ ਨਾ ਇਹਨਾਂ ਕੋਲੋਂ ਉਹਨਾਂ ਚੀਜ਼ਾਂ ਦੀ ਡਿਮਾਂਡ ਕੀਤੀ ਜਾਵੇ ਜਿਹੜਾ ਉਹਨਾਂ ਨੂੰ ਲੱਗਦਾ ਵੀ ਸਾਡਾ ਮੁੰਡਾ ਕਮਾ ਹੀ ਨਹੀਂ ਸਕਦਾ, ਸਾਡਾ ਮੁੰਡਾ ਇੰਨੇ ਜੋਗਾ ਹੈ ਹੀ ਨਹੀਂ ਕਿ ਇਹ ਆਪਣੇ ਕਮਾਈ ਦੇ ਉੱਤੇ ਜਾਂ ਆਪਣੇ ਦਮ ਦੇ ਉੱਤੇ ਇਸ ਚੀਜ਼ ਨੂੰ ਲੈ ਲਵੇ। ਹੁਣ ਆਹ ਜਿਹੜੀ ਖਬਰ ਸਾਹਮਣੇ ਆਈ ਹੈ, ਇਹ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਗਾਜ਼ੀਆਬਾਦ ਤੋਂ ਮੁੰਡੇ ਵਾਲੇ ਜਿਹੜੇ ਆ ਇਹ ਬਰਾਤ ਲੈ ਕੇ ਬੁਲੰਦਸ਼ਹਿਰ ਚਲੇ ਜਾਂਦੇ ਆ। ਜਦੋਂ ਬੁਲੰਦਸ਼ਹਿਰ ਜਾਂਦੇ ਆ ਤਾਂ ਉੱਥੇ ਇਹ ਡਿਮਾਂਡ ਕਰਦੇ ਆ ਕਿ ਜਿਹੜੀ ਗੱਡੀ ਤੁਸੀਂ ਸਾਡੇ ਮੁੰਡੇ ਨੂੰ ਦੇਣ ਲੱਗੇ ਹੋ ਇਹ ਤਾਂ ਛੋਟੀ ਆ, ਸਵਿਫਟ ਗੱਡੀ ਨਹੀਂ ਚਾਹੀਦੀ ਸਾਨੂੰ, ਤਾਂ ਸਾਡੇ ਮੁੰਡੇ ਵਾਸਤੇ ਜਿਹੜੀ ਆ ਉਹ ਕ੍ਰੇਟਾ ਗੱਡੀ ਚਾਹੀਦੀ ਆ, ਸਾਡਾ ਮੁੰਡਾ ਤਾਂ ਕ੍ਰੇਟਾ ਡਿਜ਼ਰਵ ਕਰਦਾ। ਇਹ ਸਭ ਦੇ ਵਿੱਚ ਕੁੜੀ ਵਾਲੇ ਜਿਹੜੇ ਆ ਉਹ ਨਬਜ ਇਹਨਾਂ ਦੀ ਪਛਾਣ ਲੈਂਦੇ ਆ ਬਈ ਇਹ ਅਸੀਂ ਗਲਤ ਜਗ੍ਹਾ ਜਿਹੜਾ ਰਿਸ਼ਤਾ ਜੋੜ ਲਿਆ, ਇਹ ਤਾਂ ਬੰਦੇ ਲਾਲਚੀ ਆ, ਜਿਹੜੇ ਅੱਜ ਇਹ ਗੱਲਾਂ ਕਰ ਰਹੇ ਆ ਇਹ ਤਾਂ ਅਗਾਂਹ ਜਾ ਕੇ ਸਾਡੀ ਲੜਕੀ ਨੂੰ ਤੰਗ ਕਰਨਗੇ ਔਰ ਸਾਡੇ ਲਈ ਵੀ ਇਹ ਮੁਸੀਬਤ ਬਣ ਜਾਣਗੇ। ਇਹਨਾਂ ਕੋਈ ਨਾ ਕੋਈ ਲਿਸਟ, ਕੋਈ ਨਾ ਕੋਈ WhatsApp message ਸਾਨੂੰ ਜਿਹੜਾ ਇਹ ਭੇਜੀ ਰੱਖਣਾ ਵੀ ਅੱਜ ਸਾਨੂੰ ਆਹ ਚਾਹੀਦਾ, ਅੱਜ ਸਾਨੂੰ ਆਹ ਚਾਹੀਦਾ, ਅੱਜ ਕ੍ਰੇਟਾ ਨਹੀਂ ਚਾਹੀਦੀ, ਅੱਜ ਮਰਸੀਡੀਜ਼ ਚਾਹੀਦੀ ਆ, ਅੱਜ ਹੁਣ ਆਹ B M W ਦਾ ਨਵਾਂ ਮਾਡਲ ਆ ਗਿਆ, ਅੱਜ ਇਹ ਚਾਹੀਦਾ। ਉਹਨਾਂ ਨੇ ਸਿਆਣਪ ਕੀਤੀ, ਉਹਨਾਂ ਨੇ ਸਾਰੀ ਬਰਾਤ ਨੂੰ ਜਿਹੜਾ ਉੱਥੇ ਡੱਕ ਲਿਆ। ਉਹ ਜਦੋਂ ਉਹਨਾਂ ਨੇ ਉਸ ਬਰਾਤ ਨੂੰ ਡੱਕ ਲਿਆ ਤਾਂ ਲੜਕੀ ਪਰਿਵਾਰ ਦੇ ਜਿਹੜੇ ਆਗੂ ਸੀਗੇ, ਜਿਹੜੇ ਮੇਨ ਬੰਦੇ ਸੀ, ਭਾਵ ਉਹਦਾ ਫਾਦਰ ਹੋਊਗੇ, ਉਹਨਾਂ ਨੇ ਕਿਹਾ ਵੀ ਭਾਈ ਸਾਡਾ ਲੱਗਾ ਸਤਾਰਾਂ ਲੱਖ ਰੁਪਈਆ ਸਾਰੇ ਵਿਆਹ ਦੇ ਉੱਤੇ, ਅਸੀਂ ਆਪਣੀ ਕੁੜੀ ਤੁਹਾਡੇ ਨਾਲ ਨਹੀਂ ਤੋਰਨੀ, ਤੁਸੀਂ ਜਿਹੜਾ ਸਾਡਾ ਸਤਾਰਾਂ ਲੱਖ ਰੁਪਈਆ ਲੱਗਾ ਇਹ ਸਾਨੂੰ ਵਾਪਸ ਕਰ ਦਿਓ ਤੇ ਬਰਾਤ ਲੈ ਕੇ ਵਾਪਸ ਚਲੇ ਜਾਓ। ਜਦੋਂ ਮੁੰਡੇ ਵਾਲਿਆਂ ਨੇ ਦੇਖਿਆ ਵੀ ਇਹ ਤਾਂ ਹੁਣ ਗੇਮ ਜਿਹੜੀ ਆ ਪੁੱਠੀ ਪੈ ਗਈ, ਇਹ ਤਾਂ ਬਾਜੀ ਪੁੱਠੀ ਪੈ ਗਈ, ਵੀ ਕਿੱਥੇ ਤਾਂ ਅਸੀਂ ਕ੍ਰੇਟਾ ਗੱਡੀ ਲੈਣੀ ਸੀ, ਕਿੱਥੇ ਸਾਨੂੰ ਇਹਨਾਂ ਨੇ ਜਿਹੜਾ ਸੋਨੇ ਦੀਆਂ ਮੁੰਦੀਆਂ ਛਾਪਾਂ ਪਾਈਆਂ ਸੀ, ਇਹ ਤਾਂ ਜਿਹੜਾ ਕੰਮ ਹੀ ਉਲਟ ਹੋ ਗਿਆ। ਇਹ ਤਾਂ ਕਹਿੰਦੇ ਵੀ ਜਿਹੜਾ ਸਾਡਾ ਵਿਆਹ ਤੇ ਸਾਢੇ ਸਤਾਰਾਂ ਲੱਖ ਰੁਪਈਆ ਲੱਗਾ ਤੁਸੀਂ ਉਹ ਦਿਓ ਤੇ ਫਿਰ ਅਸੀਂ ਜਿਹੜੀ ਬਰਾਤ ਆ ਇਹ ਤੁਹਾਨੂੰ ਤਾਂ ਹੀ ਜਾਣ ਦਿਆਂਗੇ, ਨਹੀਂ ਤੇ ਮਾਮਲਾ ਜਿਹੜਾ ਪੁਲਿਸ 'ਚ ਜਾਏਗਾ, ਤੁਹਾਡੇ ਉੱਤੇ ਜਿਹੜਾ ਪਰਚਾ ਦਰਜ ਕਰਾ ਦਿਆਂਗੇ, ਤੁਸੀਂ ਕਿਉਂਕਿ ਸ਼ਰੇਆਮ ਜਿਹੜਾ ਦਹੇਜ ਮੰਗ ਰਹੇ ਹੋ, ਤੁਸੀਂ ਦਾਜ ਮੰਗ ਰਹੇ ਹੋ, ਤੁਸੀਂ ਬਰਾਤ ਲੈ ਕੇ ਆਏ ਹੋ, ਅਸੀਂ ਆਪਣੀ ਸਮਰੱਥਾ ਅਨੁਸਾਰ ਜਿਹੜਾ ਉਹ ਸਾਰੇ ਕਾਰ ਵਿਹਾਰ ਕੀਤੇ ਆ, ਬਾਵਜੂਦ ਇਸ ਦੇ ਤੁਸੀਂ ਇਹ ਸਭਾ ਦੇ ਵਿੱਚ ਬੈਠ ਕੇ ਪੂਰੇ ਸਮਾਗਮ ਦੌਰਾਨ ਪੂਰੀ ਪੰਚਾਇਤ ਦੇ ਵਿੱਚ ਬੈਠ ਕੇ ਇਹ ਗੱਲ ਕਹਿ ਰਹੇ ਹੋ ਵੀ ਸਾਨੂੰ ਜਿਹੜੀ ਸਵਿਫਟ ਗੱਡੀ ਆ ਉਹ ਨਹੀਂ ਚਾਹੀਦੀ, ਸਾਨੂੰ ਕ੍ਰੇਟਾ ਚਾਹੀਦੀ ਆ।
ਹੁਣ ਮੁੰਡੇ ਵਾਲੇ ਜਿਹੜੇ ਆ, ਉਹਨਾਂ ਨੂੰ ਵੀ ਆਪਣੀ ਹਿੱਤਕ ਜੀ ਮਹਿਸੂਸ ਹੋਈ ਵੀ ਹੁਣ ਕਰੀਏ ਕੀ, ਇਹ ਤਾਂ ਇਹ ਗੱਲ ਬਣੀ ਨਹੀਂ, ਇਹਨਾਂ ਨੇ ਤੇ ਇਹ ਗੱਲ ਆਖ ਦਿੱਤੀ ਵੀ ਸਾਢੇ ਸਤਾਰਾਂ ਲੱਖ ਰੁਪਈਆ ਤੁਸੀਂ ਦਿਓ, ਬਰਾਤ ਵਾਪਸ ਲੈ ਜਾਓ। ਹੁਣ ਉਹਨਾਂ ਨੇ ਆਪਣੀ ਇੱਜ਼ਤ ਬਚਾਉਣ ਖਾਤਰ ਕੀ ਕੀਤਾ, ਜਿਹੜੀਆਂ ਗੱਡੀਆਂ ਉਹ ਲੈ ਕੇ ਆਏ ਸੀ ਮੁੰਡੇ ਵਾਲੇ, ਜਿਹਨਾਂ ਗੱਡੀਆਂ ਦੇ ਵਿੱਚ ਬਰਾਤ ਲੈ ਕੇ ਆਏ ਸੀ, ਨਾਲੇ ਜਿਹੜਾ ਗਹਿਣਾ ਉਹਨਾਂ ਨੇ ਪਾਇਆ ਹੋਇਆ ਸੀ, ਉਹ ਗਹਿਣਾ ਨਹੀਂ ਜਿਹੜਾ ਕੁੜੀ ਪਰਿਵਾਰ ਨੇ ਉਹਨਾਂ ਨੂੰ ਪਾਇਆ ਸੀ, ਜਿਹੜਾ ਉਹਨਾਂ ਦਾ ਆਪਣਾ ਸੀ, ਇਹ ਸਾਰਾ ਉਹਨਾਂ ਨੇ ਉੱਥੇ ਰੱਖਿਆ। ਉਹਦੀ ਮੁੜ ਕੇ ਇਵੈਲੂਏਸ਼ਨ ਕੀਤੀ ਗਈ, ਮੁਲਾਂਕਣ ਕੀਤਾ ਗਿਆ, ਸਾਢੇ ਕੁ ਬਾਰਾਂ ਲੱਖ ਰੁਪਈਆ ਜਿਹਾ ਉਹ ਸਮਾਨ ਬਣਿਆ। ਕੁੜੀ ਵਾਲੇ ਕਹਿੰਦੇ ਕਿ ਤੁਸੀਂ ਸਾਢੇ ਬਾਰਾਂ ਲੱਖ ਰੁਪਏ ਦਾ ਆਹ ਜਿਹੜਾ ਸਮਾਨ ਸਾਡੇ ਕੋਲ ਰੱਖ ਜਾਓ, ਕੱਲ੍ਹ ਨੂੰ ਤੁਸੀਂ ਬਕਾਇਆ ਰਕਮ ਲੈ ਕੇ ਆਇਓ ਪੰਜ ਲੱਖ ਹੋਰ, ਸਾਢੇ ਸਤਾਰਾਂ ਲੱਖ ਸਾਡਾ ਲੱਗਾ, ਨਾਲੇ ਤੁਸੀਂ ਸਾਡਾ ਜਿਹੜਾ ਸਾਢੇ ਸਤਾਰਾਂ ਲੱਖ ਰੁਪਈਆ ਉਹ ਦੇ ਜਿਓ ਤੇ ਆਪਣਾ ਸਮਾਨ ਲੈ ਜਿਓ। ਮੁੰਡੇ ਵਾਲਿਆਂ ਨੂੰ ਜਿਹੜਾ ਬੜੀ ਨਮੋਸ਼ੀ ਦਾ, ਬੜੀ ਫਜ਼ੀਹਤ ਦਾ ਸਾਹਮਣਾ ਕਰਨਾ ਪਿਆ ਵੀ ਅਸੀਂ ਤਾਂ ਮੰਗਦੇ ਪਏ ਸੀ ਕ੍ਰੇਟਾ ਗੱਡੀ, ਇਹਦੇ ਨਾਲੋਂ ਤਾਂ ਜਿਹੜੀ ਸਵਿਫਟ ਗੱਡੀ ਚੰਗੀ ਸੀ, ਘੱਟੋ ਘੱਟ ਗੱਡੀ ਤਾਂ ਆ ਰਹੀ ਸੀ, ਇਹ ਤਾਂ ਕੰਮ ਹੀ ਪੁੱਠਾ ਪੈ ਗਿਆ। ਖੈਰ, ਫਿਰ ਉੱਥੇ ਪੰਚਾਇਤ ਦੇ ਜਿਹੜੇ ਹੋਰ ਮੈਂਬਰ ਸੀਗੇ ਉਹਨਾਂ ਨੂੰ ਸੱਦਿਆ ਗਿਆ। ਉਹ ਜਦੋਂ ਉੱਥੇ ਪਹੁੰਚਦੇ ਆ ਤਾਂ ਉਹਨਾਂ ਨੇ ਵੀ ਇਹੀ ਫੈਸਲਾ ਕਬੂਲ ਕਰਾਇਆ। ਦੋਵਾਂ ਧਿਰਾਂ ਦੇ ਵਿੱਚ ਸਹਿਮਤੀ ਬਣ ਗਈ ਕਿ ਠੀਕ ਹੈ, ਤੁਸੀਂ ਸਾਢੇ ਸਤਾਰਾਂ ਲੱਖ ਰੁਪਈਆ ਕੱਲ੍ਹ ਨੂੰ ਲਿਆਇਓ, ਆਪਣਾ ਸਮਾਨ, ਆਪਣੇ ਗਹਿਣੇ ਜਿਹੜੇ ਆ ਉਹਦੀ ਲਿਸਟ ਬਣਾ ਲਈ ਆ, ਇਸੇ ਤਰ੍ਹਾਂ ਤੁਹਾਨੂੰ ਮੋੜ ਦਿਆਂਗੇ। ਖੈਰ, ਜਦੋਂ ਉਹ ਸਾਢੇ ਬਾਰਾਂ ਲੱਖ ਰੁਪਏ ਦੇ ਜਿਹੜੇ ਐਸੈਟ ਸੀਗੇ, ਜਿਹੜਾ ਸਮਾਨ ਉੱਥੇ ਰੱਖ ਕੇ ਚਲੇ ਗਏ, ਤਾਂ ਲੜਕੀ ਪਰਿਵਾਰ ਵਾਲਿਆਂ ਨੇ ਲਾਗੇ ਹੀ ਇੱਕ ਪਿੰਡ ਦੇ ਵਿੱਚ ਜਿਹੜਾ ਜਿਹੜਾ ਉਹਨਾਂ ਦੀ ਰਿਸ਼ਤੇਦਾਰੀ 'ਚ ਵੀ ਕੋਈ ਮੁੰਡਾ ਸੀਗਾ, ਉਹਨਾਂ ਨਾਲ ਸੰਪਰਕ ਕੀਤਾ। ਉੱਥੋਂ ਬਰਾਤ ਆਉਂਦੀ ਹੈ, ਉਸੇ ਲੜਕੀ ਦੇ ਨਾਲ ਵਿਆਹ ਕਰ ਦਿੰਦੇ ਆ। ਬਾਅਦ ਚੋਂ ਉਹ ਲੜਕੀ ਜਿਹੜੀ ਹੈ, ਜਿਹੜੀ ਸਵਿਫਟ ਗੱਡੀ ਜਿਹੜੀ ਸਵਿਫਟ ਗੱਡੀ ਉਸ ਮੁੰਡੇ ਨੂੰ ਮਿਲਣੀ ਸੀਗੀ, ਉਹ ਉਸ ਮੁੰਡੇ ਨੂੰ ਦੇ ਦਿੱਤੀ ਜਾਂਦੀ ਆ। ਔਰ ਉਹ ਲੜਕੀ ਜਿਹੜੀ ਆ ਉਹ ਜ਼ਿਆਦਾ ਖੁਸ਼ ਹੁੰਦੀ ਆ ਕਿ ਘੱਟੋ ਘੱਟ ਇਹਨਾਂ ਨੇ ਕੋਈ ਡਿਮਾਂਡ ਤੇ ਨਹੀਂ ਕੀਤੀ, ਜਿਹਦੇ ਨਾਲ ਅਸੀਂ ਸੋਚਿਆ ਸੀਗਾ ਵੀ ਸਾਡੀ ਬੇਟੀ ਦਾ ਜੀਵਨ ਜਿਹੜਾ ਬਹੁਤ ਵਧੀਆ ਬਤੀਤ ਹੋਏਗਾ, ਉਹਦਾ ਤਾਂ ਰੰਗ ਅਸੀਂ ਪਹਿਲੇ ਦਿਨ ਹੀ ਦੇਖ ਲਿਆ, ਉਹਦਾ ਰੰਗ ਤਾਂ ਅਸੀਂ ਆ ਨਿਕਾਹ ਪੜ੍ਹੇ ਜਾਣ ਤੋਂ ਪਹਿਲਾਂ ਹੀ ਦੇਖ ਲਿਆ। ਅਗਲਾ ਕਹਿੰਦਾ ਜੀ ਮੈਨੂੰ ਇਹ ਗੱਡੀ ਪੂਰੀ ਦਿਓ, ਮੈਨੂੰ ਗੱਡੀ ਪੂਰੀ ਕਰਕੇ ਦਿਓ, ਮੈਨੂੰ ਕ੍ਰੇਟਾ ਗੱਡੀ ਦਿਓ, ਵੱਡੀ ਗੱਡੀ ਦਿਓ। ਪਰ ਲੜਕੀ ਜਿਹੜੀ ਹੈ, ਜਦੋਂ ਉਹਦਾ ਵਿਆਹ ਲਾਗੇ ਪਿੰਡ ਦੇ ਵਿੱਚ, ਜਿੱਥੋਂ ਉਹ ਲੜਕਾ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਹੀ ਸੀਗਾ, ਜਿਹਦੇ ਨਾਲ ਉਹਦਾ ਨਿਕਾਹ ਕਰ ਦਿੱਤਾ ਗਿਆ, ਲੜਕੀ ਪਰਿਵਾਰ ਜਿਹੜਾ ਉਹ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਨੂੰ ਸਾਡਾ ਬਚਾਅ ਹੋ ਗਿਆ ਔਰ ਸਾਨੂੰ ਸਾਡੀ ਲੜਕੀ ਦੇ ਵਾਸਤੇ ਇੱਕ ਵਧੀਆ ਮੁੰਡਾ ਜਿਹੜਾ ਮਿਲ ਗਿਆ, ਜਿਹੜਾ ਹੁਣ ਜੀਵਨ ਭਰ ਇਹਦਾ ਸਾਥ ਨਿਭਾਏਗਾ।
Subscribe to One India channel and never miss an update.